ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਕਿਉਂ ਨਹੀਂ ਬਣ ਸਕਿਆ ਸੀ ਤੇ ਉਦੋਂ ਕੌਣ ਜ਼ਿੰਮੇਵਾਰ ਸੀ ਤੇ ਅੱਜ ਕੌਣ ਜ਼ਿੰਮੇਵਾਰ ਹੈ। ਅੱਜ ਆਪਾਂ ਗੱਲ ਕਰਾਂਗੇ ਦੋਸਤੋ ਕਿ ਖਾਲਸਾ ਰਾਜ ਦੀ ਪਹਿਲਾਂ ਕੀ ਪੋਜੀਸ਼ਨ ਸੀ ਤੇ ਅੱਜ ਕੀ ਪੋਜੀਸ਼ਨ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬੀ ਸਿੱਖ, ਖਾਸ ਤੌਰ ਤੇ ਖਾਲਸਾ ਖਾਲਸਾ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਸੁਰੱਖਿਅਤ ਘੱਟ ਤੇ ਕੈਨੇਡਾ ਅਮਰੀਕਾ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਕਿਉਂ ਸਮਝਦਾ, ਜਿਹਦੀ ਮੈਂ ਉਦਾਹਰਨ ਦੇਵਾਂਗਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ। ਅੱਜ ਲੋਕ ਨਾਅਰੇ ਤਾਂ ਬਹੁਤ ਲਾਉਂਦੇ ਨੇ, ਪਰ ਉਹਨਾਂ ਦੀ ਸੋਚ ਉਹਨਾਂ ਦੀ ਸੋਚ ਦੇ ਉੱਪਰ ਕਿੰਨੇ ਕੁ ਲੋਕ ਪਹਿਰਾ ਦਿੰਦੇ ਨੇ, ਇਹਦੇ ਬਾਰੇ ਵੀ ਗੱਲ ਕਰਾਂਗੇ। ਦੋਸਤੋ, ਅੱਜ ਆਪਾਂ ਸਾਰੀਆਂ ਗੱਲਾਂ ਨੂੰ ਡਿਸਕਸ ਕਰਕੇ ਪੂਰੀ ਡਿਟੇਲ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਸਭ ਤੋਂ ਪਹਿਲਾਂ ਮੈਂ ਅਗਲੀ ਗੱਲ ਪਿੱਛੇ ਕਰੂੰਗਾ ਤੇ ਅੱਜ ਦੀ ਗੱਲ ਪਹਿਲਾਂ ਮੈਂ ਕਰਨੀ ਚਾਹੁੰਦਾਗਾ। ਅੱਜ ਜਿਹੜਾ ਖਾਲ ਆਪਣੇ ਖਾਲਸਾ ਗਾ, ਅੱਜ ਜਿਹੜੇ ਆਪਣੇ ਸਿੱਖ ਨੇਗੇ, ਉਹ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਿਉਂ ਆਪਣੇ ਆਪ ਨੂੰ ਸੇਫ ਨਹੀਂ ਮੰਨਦੇ, ਸੁਰੱਖਿਅਤ ਨਹੀਂ ਮੰਨਦੇ ਤੇ ਬਾਹਰ ਸੁਰੱਖਿਅਤ ਕਿਉਂ ਮੰਨਦੇ ਨੇ? ਉਹਦੇ ਕਾਰਨ ਦੋਸਤੋ, ਅੱਜ ਦੇ ਲਈ ਮੈਂ ਜੇ ਕਹਾਂ ਤਾਂ ਅੱਜ ਦੇ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ। ਬਾਹਰਲੇ ਸਿੱਖ ਵੀ ਜ਼ਿੰਮੇਵਾਰ ਨੇ ਤੇ ਅਸੀਂ ਖੁਦ ਵੀ ਜ਼ਿੰਮੇਵਾਰ ਹਾਂਗੇ। ਤੁਸੀਂ ਕਹੋਗੇ ਕਿ ਉਹ ਕਿਵੇਂ? ਦੇਖੋ, ਗੱਲ ਇਹ ਆ ਕਿ ਪਹਿਲਾਂ ਵਾਲੀ ਜਿਹੜੀ ਗੱਲ ਹੈਗੀ ਉੱਨੀ ਸੌ ਸੰਤਾਲੀ ਵਾਲੀ ਗੱਲ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰ ਦਾਂਗਾ, ਪਰ ਅੱਜ ਦੋਸਤੋ, ਅੱਜ ਅਸੀਂ ਜ਼ਿੰਮੇਵਾਰ ਕਿਉਂ ਆ? ਕਿਉਂਕਿ ਜਦੋਂ ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਕੀ ਨਾਰਾ ਦਿੱਤਾ ਗਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹ ਖਾਲਸੇ ਰਾਜ ਦੀ ਚਾਹੇ ਸਾਰੀ ਕਾਇਨਾਤ ਦੇ ਉੱਪਰ ਖਾਲਸਾ ਰਾਜ ਦੀ ਗੱਲਬਾਤ ਕੀਤੀ ਗਈ ਹੈ, ਪਰ ਦੋਸਤੋ ਜਿੱਥੇ ਸਾਡੇ ਗੁਰੂ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਆਪਣਾ ਸਾਰਾ ਕੁਝ ਕੀਤਾ, ਜੋ ਕਰਮ ਭੂਮੀ ਹੈ ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜਾਬ ਦੀ, ਪਹਿਲਾਂ ਉੱਥੇ ਤਾਂ ਖਾਲਸਾ ਰਾਜ ਕਾਇਮ ਹੋਵੇ। ਉਹਦੇ ਲਈ ਅਸੀਂ ਗਲਤੀ ਕਿੱਥੇ ਕਰ ਜਾਂਦੇ ਹਾਂ ਦੋਸਤੋ, ਕਿ ਸਾਨੂੰ ਜਿਹੜੇ ਸਿਆਸੀ ਲੋਕ ਨੇ ਹਮੇਸ਼ਾ ਉਹ ਵਰਤ ਜਾਂਦੇ ਨੇਗੇ ਔਰ ਅਸੀਂ ਜਜ਼ਬਾਤੀ ਹੋ ਕੇ ਬਹੁਤ ਵਾਰੀ ਮਾਰ ਖਾ ਚੁੱਕੇ ਹਾਂ। ਚਾਹੇ ਉਹਦੇ ਲਈ ਪਹਿਲਾਂ ਅਕਾਲੀ ਦਲ ਵਾਲੀ ਗੱਲ ਨੂੰ ਲੈ ਲਓ, ਉੱਥੇ ਆ ਕੇ ਅਸੀਂ ਮਾਰਾਂ ਖਾਧੀਆਂ, ਕਿਉਂਕਿ ਖਾਲਸਾ ਖਾਲਸੇ ਦੀ ਤਰਜਮਾਨੀ ਕਰਦਾ ਸੀਗਾ ਅਕਾਲੀ ਦਲ, ਜਾਂ ਆਪਾਂ ਕਹਿ ਲਓ ਕਿ ਸਿੱਖਾਂ ਦੀ ਤਰਜਮਾਨੀ ਕਰਨ ਲਈ ਇਹ ਪਾਰਟੀ ਬਣੀ ਸੀਗੀ। ਲੇਕਿਨ ਹੌਲੀ ਔਰ ਔਰ ਕੀਤੀਆਂ ਵੀ ਬਹੁਤ ਕੁਰਬਾਨੀਆਂ ਅਕਾਲੀ ਦਲ ਨੇ, ਪਰ ਹੌਲੀ ਹੌਲੀ ਉਹਦੀ ਲੀਡਰਸ਼ਿਪ ਦੇ ਵਿੱਚ ਐਸਾ ਨਿਘਾਰ ਆਇਆ ਕਿ ਉਹ ਉਹਦੇ ਤੋਂ ਲੋਕਾਂ ਦਾ ਜਿਹੜਾ ਭਰੋਸਾ ਸੀਗਾ ਉਹ ਉੱਠ ਗਿਆ। ਇਹ ਤੁਹਾਨੂੰ ਸਭ ਨੂੰ ਪਤਾ ਹੈਗਾ। ਉਸ ਤੋਂ ਬਾਅਦ ਦੋਸਤੋ, ਪਰ ਅਸੀਂ ਗਲਤੀ ਕਿੱਥੇ ਕਰਦੇ ਹਾਂ, ਉਹ ਇਹ ਹੈ ਕਿ ਜੇਕਰ ਸਿੱਖਾਂ ਦੀ ਨੁਮਾਇੰਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਨੁਮਾਇੰਦਗੀ ਤੁਹਾਡੀ ਸਹੀ ਢੰਗ ਨਾਲ ਕੀਤੀ, ਪਰ ਅਸੀਂ ਉਹਦਾ ਤੋੜ ਕੀ ਲੱਭਿਆ? ਅਸੀਂ ਤੋੜ ਉਹਦਾ ਲੱਭਿਆ ਆਮ ਆਦਮੀ ਪਾਰਟੀ। ਜਦੋਂ ਕਿ ਸਾਨੂੰ ਇਹ ਲੱਭਣਾ ਚਾਹੀਦਾ ਸੀਗਾ ਕਿ ਜਿਹੜੇ ਅਸੀਂ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਅਰੇ ਤਾਂ ਅਸੀਂ ਬਹੁਤ ਲਾਉਂਦੇ ਹਾਂ, ਅਸੀਂ ਜਿੰਦਾਬਾਦ ਬਹੁਤ ਕਰਦੇ ਹਾਂ, ਫੋਟੋਆਂ ਬਹੁਤ ਲਾਉਂਦੇ ਹਾਂ, ਪਰ ਜਦੋਂ ਕਦੇ ਵੋਟਾਂ ਪੈਣ ਦੀ ਗੱਲ ਆਉਂਦੀ ਹੈਗੀ, ਉਹਨਾਂ ਦੇ ਨੁਮਾਇੰਦੇ ਨੂੰ ਅਸੀਂ ਨਕਾਰ ਦਿੰਦੇ ਹਾਂ। ਕਦੇ ਚਾਹੇ ਖਾਲੜਾ ਦੀ, ਬੀਬੀ ਖਾਲੜਾ ਦੀ ਗੱਲ ਲੈ ਲਓ, ਹੋਰ ਅਨੇਕਾਂ ਉਦਾਹਰਨਾਂ ਨੇ ਕਿ ਜਦੋਂ ਕੋਈ ਉਹਨਾਂ ਦੀ ਸੋਚ ਨੂੰ ਪਰਨਾਇਆ ਹੋਇਆ ਕੈਂਡੀਡੇਟ, ਕੁਰਬਾਨੀਆਂ ਵਾਲਾ ਕੈਂਡੀਡੇਟ ਕਦੇ ਵੋਟਾਂ ਦੇ ਵਿੱਚ ਖੜ ਜਾਂਦਾ ਤਾਂ ਅਸੀਂ ਲੋਕ ਉਹਨੂੰ ਨਕਾਰ ਦਿੰਦੇ ਆ। ਮੈਂ ਇਹ ਗੱਲ ਕਹਿ ਸਕਦਾ ਗਾ, ਜਿਵੇਂ ਬੀਬੀ ਖਾਲੜਾ ਨੂੰ ਲੈ ਲਓ, ਉਹਨੂੰ ਅਗਰ ਜਿੰਨੀਆਂ ਵੋਟਾਂ ਪਈਆਂ ਨੇ, ਅਗਰ ਉਹ ਹਲਕੇ ਦੇ ਵਿੱਚੋਂ ਤੁਸੀਂ ਕੱਢ ਕੇ ਦੇਖੋ ਲੋਕ ਭਿੰਡਰਾਂ ਵਾਲੇ ਦੇ ਨਾਅਰੇ ਕਿੰਨੇ ਲਾਉਣ ਵਾਲੇ ਨੇ, ਸਾਰੇ ਤੁਹਾਨੂੰ ਮਿਲ ਜਾਣਗੇ। ਖਾਲਸੇ ਨੱਬੇ ਪਰਸੈਂਟ ਲਾਉਂਦੇ ਨੇ ਨਾਅਰੇ, ਪਰ ਵੋਟਾਂ ਵੋਟਾਂ ਅਸੀਂ ਦੂਜੇ ਪਾਸੇ ਪਾ ਦਿੰਦੇ ਹਾਂ। ਹੁਣ ਦੂਜੇ ਪਾਸੇ ਦੀ ਗੱਲ ਲੈ ਲਓ ਦੋਸਤੋ, ਪਹਿਲਾਂ ਤਾਂ ਅਸੀਂ ਕਾਂਗਰਸ ਦੀਆਂ ਤਿੰਨ ਵਾਰੀ ਸਰਕਾਰਾਂ ਬਣਾਤੀਆਂ, ਉਹਨੂੰ ਵੀ ਛੱਡ ਦਿਓ। ਹੁਣ ਅਸੀਂ ਤੋੜ ਕੀ ਲੱਭਿਆ? ਆਮ ਆਦਮੀ ਪਾਰਟੀ। ਮੈਂ ਬਾਹਰਲੇ ਸਿੱਖਾਂ ਨੂੰ ਜ਼ਿੰਮੇਵਾਰ ਕਿਉਂ ਕਿਹਾਗਾ? ਬਾਹਰਲੇ ਇਸ ਕਰਕੇ ਜ਼ਿੰਮੇਵਾਰ ਨੇ ਕਿ ਤੁਸੀਂ ਵੀ ਬਿਨਾਂ ਸੋਚੇ ਸਮਝੇ ਜਜ਼ਬਾਤੀ ਹੋ ਕੇ ਆਮ ਆਦਮੀ ਪਾਰਟੀ ਦੀ ਮਦਦ ਕਰ ਦਿੱਤੀ, ਜਿਹੜੀ ਕਿ ਆਰ ਐਸ ਐਸ ਦਾ, ਮੈਂ ਦੂਜਾ ਵੀ ਨਹੀਂ ਕਹਿੰਦਾ, ਮੋਦੀ ਵਾਲਾ ਹੀ ਰੂਪ ਹੈ, ਜਿਹੜੀ ਕਿ ਆਰ ਐਸ ਐਸ ਦੀ ਸੋਚ ਵਾਲੀ ਆ ਜਾਂ ਕੁਝ ਕਾਮਰੇਡਾਂ ਦੀ ਸੋਚ ਵਾਲੀ ਆ, ਕਿਉਂਕਿ ਉਹ ਸਰੇਆਮ ਇਨਕਲਾਬ ਜਿੰਦਾਬਾਦ ਦਾ ਨਾਰਾ ਉਹ ਉਸੇ ਕਾਮਰੇਡ ਵਾਲੇ ਉਹਦੇ ਚੋਂ ਲਾਉਂਦੇ ਨੇ। ਉਹਨਾਂ ਦੀ ਸੋਚ ਜਾਂ ਤਾਂ ਧਰਮ ਨੂੰ ਨਾ ਮੰਨਣ ਵਾਲੀ ਹੈ, ਕਿਉਂਕਿ ਉਹਨਾਂ ਦੇ ਮੁਖੀ ਵੱਲੋਂ ਸਾਡੇ ਧਾਰਮਿਕ ਸਥਾਨਾਂ ਤੇ ਸ਼ਰਾਬ ਪੀ ਕੇ ਜਾਣਾ ਔਰ ਸਰੇਆਮ ਸ਼ਰਾਬ ਪੀ ਕੇ ਧੱਜੀਆਂ ਉਡਾਉਣੀਆਂ ਅਨੇਕਾਂ ਵਾਰੀ ਵਾਇਰਲ ਹੋਈਆਂ, ਪਰ ਅਸੀਂ ਨੇ ਕਿਸੇ ਦੀ ਗੱਲ ਨਹੀਂ ਸੁਣੀ। ਅਸੀਂ ਚੱਕ ਕੇ ਉਹਦੇ ਤੇ ਮੋਹਰਾਂ ਲਾ ਦਿੱਤੀਆਂ ਤੇ ਅਸੀਂ ਚੱਕ ਕੇ ਜਿਹੜਾ ਉਹਦਾ ਕੇਜਰੀਵਾਲ ਨੂੰ ਜਿੰਦਾਬਾਦ ਜਿੰਦਾਬਾਦ ਕਰਕੇ ਇਹ ਦੇਖਿਆ ਹੀ ਨਹੀਂ ਕਿ ਇਹ ਆਰ ਐਸ ਐਸ ਦਾ ਬੰਦਾ ਗਾ, ਅਸੀਂ ਚੱਕ ਕੇ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਰਾਜ ਕਰਨ ਲਾ ਦਿੱਤਾ। ਦੋਸਤੋ, ਜੇਕਰ ਰਾਜ ਜਿਹੜਾ ਕਰਨ ਵਾਲੀ ਗੱਲ ਹੈਗੀ, ਰਾਜ ਤੋਂ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਸਾਨੂੰ ਗੁਰੂ ਸਾਹਿਬ ਦੀਆਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਰੋਜ਼, ਪਰ ਅਸੀਂ ਅਸਰ ਕਿਉਂ ਨਹੀਂ ਕਰਦੇ?
ਮੈਂ ਦੋਸਤੋ ਤੁਹਾਡੇ ਨਾਲ ਗੱਲ ਇਹ ਜਿਹੜੀ ਡਿਸਕਸ ਕਰ ਰਿਹਾ ਕਿ ਅੱਜ ਲਈ ਅਸੀਂ ਜ਼ਿੰਮੇਵਾਰ, ਕਿਉਂਕਿ ਜਦੋਂ ਇੱਕ ਸਰਕਾਰ ਬਣ ਜਾਂਦੀ ਆ, ਜਦੋਂ ਕੋਈ ਬੰਦਾ ਰਾਜ ਕਰਨ ਵਾਲਾ ਮੂਹਰੇ ਆ ਜਾਂਦਾ, ਤਾਂ ਤੁਸੀਂ ਲੋਕ ਫਿਰ ਮਜਬੂਰ ਹੋ ਜਾਂਦੇ ਹੋ। ਹੁਣ ਅੱਜ ਮੈਂ, ਤੁਸੀਂ ਕਹੋਗੇ ਕਿ ਗਲਤ ਸਾਨੂੰ ਕਿਉਂ ਕਹਿਣਾ, ਮੈਂ ਗਲਤ ਨਾ ਕਹਾਂ ਤਾਂ ਹੋਰ ਕੀ ਕਹਾਂ? ਜਿਨ੍ਹਾਂ ਨੂੰ ਤੁਸੀਂ ਚੁਣਿਆ, ਸਭ ਤੋਂ ਵੱਡੇ ਸਿੱਖ ਵਿਰੋਧੀ ਅੱਜ ਹੋਏ ਨੇ ਜਾਂ ਨਹੀਂ ਹੋਏ ਨੇ? ਭਾਈ ਦਵਿੰਦਰ ਸਿੰਘ ਭੁੱਲਰ, ਦਵਿੰਦਰਪਾਲ ਭੁੱਲਰ, ਜਿਨ੍ਹਾਂ ਦੀ ਮੇਜ਼ ਦੇ ਉੱਪਰ, ਕੇਜਰੀਵਾਲ ਦੇ ਮੇਜ਼ ਦੇ ਉੱਪਰ, ਟੇਬਲ ਦੇ ਉੱਪਰ ਉਹਦੇ ਤੇ ਫਾਈਲ ਪਈ ਹੈ, ਪਰ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਜੋ ਕਿ ਦਿੱਲੀ ਸਰਕਾਰ ਦੇ ਹੱਥ ਵਿੱਚ ਆ, ਅਦਾਲਤ ਨੇ ਦਿੱਲੀ ਸਰਕਾਰ ਨੂੰ ਦਿੱਤੀ ਹੋਈ ਹੈ, ਲੇਕਿਨ ਉਹਨਾਂ ਨੇ ਭਗਾ ਕੇ ਮਾਰੀ ਕਈ ਵਾਰੀ ਫਾਈਲ ਉਹਨਾਂ ਕੋਲੇ। ਇਹ ਸਭ ਨੂੰ ਪਤਾ ਸੀਗਾ, ਪਰ ਅਸੀਂ ਪਰਵਾਹ ਨਹੀਂ ਕੀਤੀ। ਹੁਣ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਵੇਲੇ ਕੀ ਅੱਜ ਵੀ ਸਾਨੂੰ ਦਿਖਾਈ ਨਹੀਂ ਦਿੰਦਾ ਕਿ ਮਤਲਬ ਸਿੱਖ ਵਿਰੋਧੀ ਨੇ? ਭਾਈ ਅੰਮ੍ਰਿਤਪਾਲ ਸਿੰਘ ਦਾ ਮਤਲਬ ਜਿਹੜਾ ਦੋਸ਼ ਹੈ, ਮੈਂ ਕਹਿੰਦਾ ਤੁਸੀਂ ਇਕੱਲੀ ਥਾਣੇ ਵਾਲੀ ਗੱਲ ਨੂੰ ਲੈ ਲਓ ਕਿ ਥਾਣੇ ਤੇ ਹਮਲਾ ਕੀਤਾ ਸੀਗਾ। ਥਾਣੇ ਤੇ ਹਮਲਾ ਯੂਪੀ ਬਿਹਾਰ ਦੇ ਵਿੱਚ ਨਹੀਂ ਹੁੰਦਾ ਹੈਗਾ। ਯੂਪੀ ਬਿਹਾਰ ਦੇ ਵਿੱਚ ਲੋਕ ਥਾਣਿਆਂ ਤੇ ਹਮਲੇ ਨਹੀਂ ਕਰਦੇ, ਉੱਥੇ ਉੱਥੇ ਕਿੰਨੇ ਕੁ ਤੇ ਐਨ ਐਸ ਏ ਲੱਗਦੀ ਹੈ। ਤੁਸੀਂ ਤਿੰਨ ਸੌ ਸੱਤ ਦਾ ਜੋ ਮਤਲਬ ਜੇਕਰ ਉੱਥੇ ਕਿਸੇ ਦੇ ਸੱਟ ਲੱਗੀ ਸੀ ਜਾਂ ਜੋ ਤੁਹਾਡੀ ਦਫਾ ਬਣਦੀ ਸੀ, ਉਹ ਦਫਾ ਲਾ ਕੇ ਤੁਸੀਂ ਪਰਚਾ ਦਰਜ ਕਰ ਸਕਦੇ ਸੀਗੇ, ਪਰ ਤੁਸੀਂ ਆਪਣਾ ਸਿੱਖ ਵਿਰੋਧੀ ਜਿਹੜਾ ਤੁਹਾਡਾ ਚਿਹਰਾ ਸੀਗਾ ਉਹ ਦਿਖਾਈ, ਜੋ ਸੋਚ ਤੁਹਾਡੀ ਸਿੱਖ ਵਿਰੋਧੀ ਸੀ ਉਹ ਦਿਖਾਈ, ਸਾਡੇ ਮੁੱਖ ਮੰਤਰੀ ਨੇ ਉਹ ਸੋਚ ਦਿਖਾਈ। ਇਹ ਇੱਕ ਮਿੰਟ ਵੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਮੈਨੂੰ ਇਹਨਾਂ ਸਿੱਖਾਂ ਨੇ ਵੋਟਾਂ ਪਾ ਪਾ ਕੇ ਬਣਾਇਆਗਾ। ਬਾਨਵੇਂ ਸੀਟਾਂ ਐਵੇਂ ਨਹੀਂ ਸੀ ਆਈਆਂ। ਪੰਜਾਬ ਦੇ ਵਿੱਚ ਸਾਡੀ ਬਹੁ ਗਿਣਤੀ ਹੈ, ਅਸੀਂ ਸਿੱਖਾਂ ਨੇ ਜਿਤਾਇਆ ਸੀਗਾ, ਪਰ ਇੱਕ ਮਿੰਟ ਵੀ ਉਹਨੇ ਨਹੀਂ ਸੋਚੀ ਇਸ ਗੱਲ ਨੂੰ, ਚੱਕ ਕੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸਿੱਟਿਆ, ਕਾਲੇ ਪਾਣੀ ਸਿੱਟਿਆ, ਅੰਗਰੇਜ਼ਾਂ ਨੂੰ ਵੀ ਬਦਤਰ ਮਤਲਬ ਉਹਨਾਂ ਨੂੰ ਜ਼ਿੰਦਗੀ ਦਿੱਤੀ। ਦੁਬਾਰਾ ਉਹਨਾਂ ਦੀ ਐਨ ਐਸ ਏ ਪੂਰੀ ਹੋਣ ਤੋਂ ਬਾਅਦ ਦੁਬਾਰਾ ਫੇਰ ਉਹਨਾਂ ਨੂੰ ਐਨ ਐਸ ਏ ਲਾ ਕੇ ਸੜਨ ਲਈ ਉੱਥੇ ਮਜਬੂਰ ਕੀਤਾ। ਹੋਰ ਸਿੱਖ ਵਿਰੋਧੀ ਇਹ ਕੌਣ ਹੋ ਸਕਦਾਗਾ? ਤੇ ਤੁਹਾਡੇ ਲਈ ਹੁਣ ਜ਼ਿੰਮੇਵਾਰ ਫਿਰ ਕੌਣ ਹੈਗਾ? ਤੁਸੀਂ ਜ਼ਿੰਮੇਵਾਰ ਨਹੀਂ ਹੈਗੇ, ਬਾਹਰਲੇ ਲੋਕ ਜ਼ਿੰਮੇਵਾਰ ਨਹੀਂ। ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ ਇੱਥੇ, ਔਰ ਸਾਰੇ ਜਿੰਨੇ ਅੱਜ ਅਸੀਂ ਖਾਲਸਿਆਂ ਦੀ ਗੱਲ ਕਰਦੇ ਹਾਂ ਸਾਰੇ ਇੱਥੇ ਆਏ, ਪੈਸਾ ਦਿੱਤਾ, ਕਰੋੜਾਂ ਅਰਬਾਂ ਰੁਪਈਆ ਦਿੱਤਾ। ਕਿੱਥੇ ਗਿਆ ਤੁਹਾਡਾ ਪੈਸਾ ਦਿੱਤਾ ਹੋਇਆ? ਤੁਹਾਡੇ ਹੀ ਵਿਰੁੱਧ ਵਰਤਿਆ ਗਿਆ। ਤੁਸੀਂ ਆਪਣੀਆਂ ਜੜ੍ਹਾਂ ਦੇ ਵਿੱਚ, ਮੈਂ ਕਹਿ ਸਕਦਾ ਕਿ ਪਾਣੀ ਪਾ ਕੇ ਆਪਣੀਆਂ ਜੜ੍ਹਾਂ ਖੋਖਲੀਆਂ ਕੀਤੀਆਂ, ਖੁਦ ਕੀਤੀਆਂ ਤੁਸੀਂ ਆਪਣੀਆਂ ਜੜ੍ਹਾਂ ਖੋਖਲੀਆਂ, ਤੁਸੀਂ ਖੁਦ ਜ਼ਿੰਮੇਵਾਰ ਹੋ। ਆਪਣੇ ਵਿਰੋਧੀਆਂ ਨੂੰ ਪੈਸੇ ਦੇ ਕੇ, ਆਪਣੇ ਵਿਰੋਧੀਆਂ ਨੂੰ ਤਾਕਤ ਦੇ ਕੇ, ਵੋਟਾਂ ਦੇ ਕੇ, ਸਾਰਾ ਕੁਝ ਕਰਕੇ ਉਹਨਾਂ ਨੂੰ ਆਪਣੇ ਸਿਰ ਦੇ ਉੱਪਰ ਬਿਠਾਇਆ, ਔਰ ਅੱਜ ਪਿੱਟੀ ਜਾਓ ਜੋ ਪਿੱਟਣਾਗਾ।
ਲੇਕਿਨ ਸਾਡੀ ਮਜਬੂਰੀ ਕੀ ਹੈ ਕਿ ਅਸੀਂ ਅੱਧੇ ਐਦਾਂ ਵੱਟ ਜਾਂਦੇ ਹਾਂ, ਕੁਝ ਕਾਂਗਰਸ ਨੂੰ ਚਲੇ ਜਾਂਦੇ, ਕੁਝ, ਲੇਕਿਨ ਅਸੀਂ ਕਦੇ ਵੀ ਕੀ ਮੈਂ ਤੁਸੀਂ ਕਹੋਗੇ ਚਲੋ ਕੋਈ ਹੋਰ ਪਾਰਟੀ ਨਹੀਂ, ਪਾਰਟੀ ਤਾਂ ਨਹੀਂ ਹੈਗੀ, ਪਰ ਉਹ ਬੰਦੇ ਤਾਂ ਹੈਗੇ ਨੇ। ਤੁਸੀਂ ਅਗਰ ਬੀਬੀ ਖਾਲੜਾ ਖੜੀ ਸੀਗੀ, ਬੀਬੀ ਖਾਲੜਾ ਨੂੰ ਜਿਤਾਇਆ ਹੁੰਦਾ, ਠੋਕ ਵਜਾ ਕੇ ਸਾਰੇ ਸਿੱਖਾਂ ਨੇ ਵੋਟ ਪਾਈ ਹੁੰਦੀ, ਤਾਂ ਅਗਲੀ ਵਾਰ ਨੂੰ ਕੈਂਡੀਡੇਟ ਆਪਣੇ ਆਪ ਹੀ ਸਿੱਖਾਂ ਦੇ ਚਿਹਰੇ ਮੋਹਰੇ ਵਾਲੇ, ਸਿੱਖ ਸੋਚ ਵਾਲੇ, ਸੰਤਾਂ ਦੀ ਸੋਚ ਵਾਲੇ ਆਪਣੇ ਆਪ ਲੋਕਾਂ ਨੇ ਅੱਗੇ ਲੈ ਆਉਣੇ ਸੀਗੇ। ਪਰ ਜਦੋਂ ਤੁਸੀਂ ਅਗਲੇ ਨੂੰ ਜ਼ਮਾਨਤਾਂ ਜ਼ਬਤ ਕਰਾ ਕੇ ਸਿੱਟ ਦਿੰਦੇ ਹੋਗੇ, ਤਾਂ ਫਿਰ ਦੁਬਾਰਾ ਖੜਨ ਦੀ ਕੋਈ ਸੋਚਦਾ ਵੀ ਨਹੀਂ, ਨਾ ਕੋਈ ਪਾਰਟੀ ਲੈ ਕੇ ਆਵੇ। ਉਹ ਸੋਚ ਵਾਲਿਆਂ ਨੂੰ ਪਾਰਟੀਆਂ ਵੀ ਨਕਾਰ ਦਿੰਦੀਆਂ ਨੇ ਤੇ ਲੋਕ ਉਹ ਆਪਣੇ ਆਪ ਵੀ ਪਿੱਛੇ ਹਟ ਜਾਂਦੇ ਨੇ ਕਿ ਆਪਾਂ ਨੂੰ ਵੋਟ ਤਾਂ ਇਹਨਾਂ ਨੇ ਪਾਉਣੀ ਨਹੀਂ ਹੈਗੀ। ਇੱਕ ਵਾਰੀ ਸਿਮਰਜੀਤ ਮਾਨ ਨੂੰ ਜਿਤਾਇਆ, ਉਹ ਵੀ ਵਿਰੋਧਤਾ ਕਰਕੇ, ਐਤਕੀ ਦੇਖ ਲਿਓ ਕੀ ਹਾਲ ਹੁੰਦਾਗਾ। ਹੁਣ ਦੋਸਤੋ ਗੱਲਬਾਤ ਕਰਦੇ ਹਾਂ ਪਹਿਲਾਂ ਦੀ, ਪਹਿਲਾਂ ਦੀ ਤੇ ਅੱਜ ਦੀ ਵੀ ਮੈਂ ਗੱਲ ਕਰੂੰਗਾ। ਪਹਿਲਾਂ ਖਾਲਿਸਤਾਨ ਕਿਉਂ ਨਹੀਂ ਸੀ ਬਣ ਸਕਿਆ, ਇਹਦਾ ਕਾਰਨ ਦੋਸਤੋ ਮੈਂ ਇੱਕ ਵਾਰੀ ਪਹਿਲਾਂ ਵੀ ਤੁਹਾਨੂੰ ਡਿਟੇਲ ਦੇ ਵਿੱਚ ਦਿੱਤਾ ਸੀਗਾ ਕਿ ਸਾਡੇ ਜਿਹੜੇ ਲੀਡਰ ਸੀ, ਤਾਰਾ ਸਿੰਘ ਸੀਗਾ, ਬਲਦੇਵ ਸਿੰਘ ਸੀ, ਉਹ ਜਿੰਨੇ ਜ਼ਿੰਮੇਵਾਰ ਨਹੀਂ ਮੈਂ ਸਮਝਦਾ, ਮੇਰੀ ਸੋਚ ਹੈ, ਬਾਕੀ ਤੁਸੀਂ ਕੁਝ ਵੀ ਸੋਚ ਤੁਹਾਡੀ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ। ਮੇਨ ਜ਼ਿੰਮੇਵਾਰ ਨਹਿਰੂ ਤੇ ਗਾਂਧੀ ਹੋਣੀ ਨੇ। ਨਹਿਰੂ ਹੋਣਾ ਨੇ ਉਹਨਾਂ ਨੂੰ ਪਲੋਸ ਕੇ, ਉਹਨਾਂ ਨੂੰ ਗੱਲਾਂ ਬਾਤਾਂ ਦੇ ਵਿੱਚ ਲੈ ਕੇ, ਕਾਰਨ ਕਾਰਨ ਇਹ ਸੀਗਾ ਕਿ ਇਹ ਪੰਜਾਬ ਵਿਸ਼ਵ ਵਪਾਰ ਲਾਂਘਾ ਹੈ, ਇਹ ਸਭ ਤੋਂ ਜ਼ਰਖੇਜ਼ ਧਰਤੀ ਹੈ। ਇਸ ਧਰਤੀ ਦੇ ਉੱਪਰ ਅੱਜ ਸਾਡੇ ਜਰਵਾਣਿਆਂ ਦੀ, ਬੀਜੇਪੀ ਦੀ ਨਜ਼ਰ ਹੈ, ਅੱਜ ਸਾਡੇ ਪੂੰਜੀਪਤੀਆਂ ਦੀ ਨਜ਼ਰ ਹੈ, ਅੱਜ ਆਰਐਸਐਸ ਦੀ ਨਜ਼ਰ ਹੈ ਕਿ ਇਸ ਧਰਤੀ ਨੂੰ ਕਿਵੇਂ ਨਾ ਕਿਵੇਂ ਇਹਨਾਂ ਤੋਂ, ਸਿੱਖਾਂ ਤੋਂ ਖੋਹ ਲਿਆ ਜਾਵੇ। ਕਿਉਂਕਿ ਉਸ ਸਮੇਂ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਸੀ, ਸਾਡੇ ਲੀਡਰਾਂ ਨੂੰ ਇਸ ਗੱਲ ਦਾ ਨਹੀਂ ਜਾਣਕਾਰੀ ਸੀ, ਨਹੀਂ ਪਤਾ ਸੀ। ਉਹ ਸਿਰਫ ਆਪਣੇ ਧਰਮ ਦੇ ਨਾਂ ਤੇ ਸਮਝ ਰਹੇ ਸੀਗੇ ਕਿ ਮੁਸਲਮਾਨ ਪਾਕਿਸਤਾਨ 'ਚ ਚਲੇ ਗਏ ਸੀ, ਸਿੱਖ ਖਾਲਿਸਤਾਨ 'ਚ ਲੈ ਲਿਆ। ਉਹਨਾਂ ਨੇ ਕਿਹਾ ਨਹੀਂ, ਤੁਸੀਂ ਤਾਂ ਸਾਡੇ ਭਾਈ ਹੋ। ਉਹਨਾਂ ਨੇ ਭਾਈ ਭਾਈ ਦਾ ਦੁਹਾਈ ਪਾ ਕੇ ਤੁਹਾਡੇ ਪਿੱਠ ਦੇ ਵਿੱਚ ਛੁਰਾ ਮਾਰਿਆ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਜੇਕਰ ਪੰਜਾਬ ਵਾਲੀ ਜਗ੍ਹਾ ਦੇ ਉੱਪਰ ਖਾਲਿਸਤਾਨ ਬਣ ਗਿਆ ਤਾਂ ਇੱਥੋਂ ਇਹ ਤਾਂ ਸੋਨੇ ਦੀ ਚਿੜੀ ਬਣ ਜਾਏਗਾ, ਕਿਉਂਕਿ ਪੰਜਾਬ ਇਸ ਦੇਸ਼ ਤੋਂ ਬਿਨਾ ਇੰਡੀਆ ਦਾ ਬੇੜਾ ਬੇੜਾ ਪਾਰ ਨਹੀਂ ਹੋਣਾ ਸੀਗਾ, ਕਿਉਂਕਿ ਇਸੇ ਦੇਸ਼ ਨੂੰ ਫਿਰ ਬਾਕੀ ਦੇਸ਼ਾਂ ਨੇ ਸਪੋਰਟ ਕਰਨੀ ਸੀ, ਕਿਉਂਕਿ ਵਪਾਰ ਲਾਂਘਾ ਇੱਥੋਂ ਦੀ ਸੀਗਾ। ਜਿੰਨੇ ਵੱਡੇ ਦੇਸ਼ ਨੇਗੇ ਉਹਨਾਂ ਨੇ ਅੱਜ ਵੀ ਕਿਉਂ ਸਤਿਕਾਰ ਕਰਦੇ ਨੇ, ਅੱਜ ਵੀ ਕਿਉਂ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਦੀ ਇੰਨੀ ਗੱਲ ਮੰਨੀ ਜਾਂਦੀ ਆ? ਇਸ ਕਰਕੇ ਨਹੀਂ ਕਿ ਉਹ ਸਾਡੇ ਲੰਗਰ ਦੀ ਜਾਂ ਸਾਡੀਆਂ ਹੋਰ ਕਿਰਤ ਕਰੋ ਵੰਡ ਛਕੋ ਜਾਂ ਇਹਨਾਂ ਚੀਜ਼ਾਂ ਦੀ ਨਹੀਂ, ਉਹ ਇਸ ਕਰਕੇ ਕਰਦੇ ਨੇ ਕਿ ਉਹਨਾਂ ਨੂੰ ਪਤਾ ਹੈਗਾ ਕਿ ਅਗਰ ਇੱਕ ਦਿਨ ਇੱਥੋਂ ਵੱਧ ਫੁੱਲ ਕੇ ਸਿੱਖ ਜਾ ਕੇ ਪੰਜਾਬ ਦੇ ਵਿੱਚ ਆਪਣਾ ਦੇਸ਼ ਬਣਾ ਲੈਣਗੇ ਤਾਂ ਕੱਲ੍ਹ ਨੂੰ ਸਾਨੂੰ ਇੰਡੀਆ ਵੱਲ ਝਾਕਣ ਦੀ ਲੋੜ ਨਹੀਂ ਹੋਵੇਗੀ।
ਤਾਂ ਅਸੀਂ ਉੱਥੇ, ਕਿਉਂਕਿ ਅੱਜ ਦੋਸਤੋ ਕਹਾਣੀ ਕੀ ਹੈ ਕਿ ਜਿਹੜਾ ਰਸ਼ੀਆ ਦੇ ਖਿਲਾਫ ਜਾਂ ਹੋਰ ਚੀਜ਼ਾਂ ਦੇ ਖਿਲਾਫ ਇੰਡੀਆ ਦੋਗਲੀ ਨੀਤੀ ਵਰਤਦਾ ਹੈ, ਆਪਣੀ ਧਰਤੀ ਅਮਰੀਕਾ ਵਗੈਰਾ ਨੂੰ ਵਰਤਣ ਲਈ ਨਹੀਂ ਦਿੰਦਾ। ਜਿੰਨੇ ਰਸ਼ੀਆ ਦੇ ਜਿਹੜੇ ਪੱਖੀ ਦੇਸ਼ ਨੇ ਉਹਨਾਂ ਦਾ ਹਾਲ ਦੇਖ ਲਓ, ਅਮਰੀਕਾ ਦੇ ਪੱਖੀਆਂ ਦਾ ਹਾਲ ਦੇਖ ਲਓ, ਤਾਂ ਅਮਰੀਕਾ, ਕੈਨੇਡਾ ਜਿੰਨੀ ਵੀ ਮਤਲਬ ਇਹ ਲੋਕ ਨੇਗੇ, ਇਹਨਾਂ ਨੇ ਸਾਡੀ ਹੈਲਪ ਕਰਨੀ ਹੈ, ਸਾਡੀ ਹੈਲਪ ਕਰਨੀ ਸੀ ਪਹਿਲਾਂ ਵੀ। ਦੋਸਤੋ, ਇਹ ਜਾਣ ਬੁੱਝ ਕੇ ਸਾਡੇ ਨਾਲ ਪਹਿਲਾਂ ਵੀ ਸਾਜ਼ਿਸ਼ਾਂ ਹੋਈਆਂ, ਹੁਣ ਵੀ ਸਾਜ਼ਿਸ਼ਾਂ ਹੋ ਰਹੀਆਂ ਨੇਗੀਆਂ, ਕਿਉਂਕਿ ਇੱਥੇ ਹੁਕਮਰਾਨਾਂ ਨੂੰ ਇਹ ਦਿਖਾਈ ਦਿੰਦਾਗਾ ਕਿ ਜੇਕਰ ਇੱਥੇ ਕੋਈ ਰਾਜ ਵੱਖਰਾ ਆ ਗਿਆ ਤਾਂ ਸਾਡਾ ਕੀ ਬਣੂਗਾ। ਕਿਉਂਕਿ ਦੋਸਤੋ ਉਹਨਾਂ ਨੇ ਹੁਣ ਇੱਕੋ ਹੀ ਮਨ ਬਣਾਇਆ ਹੈ ਕਿ ਇਹਨਾਂ ਤੋਂ ਇਹ ਧਰਤੀ ਕਿਸੇ ਤਰ੍ਹਾਂ ਖੋਹ ਲਈ ਜਾਵੇ। ਉਹਦੇ ਲਈ ਕਦੇ ਕਾਨੂੰਨ ਲਿਆਉਂਦੇ ਨੇ, ਕਦੇ ਕਾਲੇ ਕਾਨੂੰਨ, ਕਦੇ ਕਿਵੇਂ, ਕਦੇ ਕਿਵੇਂ। ਹੁਣ ਵੀ ਉਹਨਾਂ ਨੇ ਆਪਣੀਆਂ ਕੋਸ਼ਿਸ਼ਾਂ ਬੰਦ ਨਹੀਂ ਕੀਤੀਆਂ, ਜਾਰੀ ਨੇ ਉਹਨਾਂ ਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੋਂ ਸਿੱਖਾਂ ਨੂੰ ਅਸੀਂ ਉਹ ਹਿਜਰਤ ਕਰਾ ਦਿੱਤੀ, ਜ਼ਿਆਦਾਤਰ ਜਾ ਰਹੇ ਨੇ ਲੋਕ ਆਪਣੇ ਆਪ ਬਾਹਰ, ਪਰ ਅਸੀਂ ਇਹਨਾਂ ਨੂੰ ਅਗਰ ਇਹ ਫੇਰ ਮੁੜ ਕੇ ਇੱਥੇ ਆ ਜਾਣਗੇ, ਅਗਰ ਇਹਨਾਂ ਤੋਂ ਧਰਤੀ ਖੋਹ ਲਈ ਜਾਵੇ ਫਿਰ ਕਿੱਥੇ ਆਉਣਗੇ? ਤਾਂ ਸਾਡੀਆਂ ਜ਼ਮੀਨਾਂ ਤੇ ਨਿਗਾਹ। ਖਾਲਸਾ ਜੀ, ਅੱਜ ਬਾਹਰ ਫੇਰ ਵੀ ਸਾਡਾ ਖਾਲਸਾ ਵੱਧ ਫੁੱਲ ਕਿਉਂ ਰਿਹਾ? ਮੈਂ ਪਹਿਲਾਂ ਗੱਲ ਕੀਤੀ ਸੀ ਕਿ ਇੱਥੇ ਅਸੀਂ ਕਿਉਂ ਨਹੀਂ, ਮਤਲਬ ਇਸ ਗੱਲ ਨੂੰ ਕਿਉਂ ਉੱਥੇ ਸੇਫ ਮੰਨਦੇ ਆ ਤੇ ਇੱਥੇ ਸਿੱਖੀ ਨੂੰ ਸੇਫ ਕਿਉਂ ਨਹੀਂ ਮੰਨਦੇ? ਕਿਉਂਕਿ ਉੱਥੇ ਸਾਡੀ ਗੱਲ ਕਹਿਣ ਦਾ ਸਾਨੂੰ ਅਧਿਕਾਰ ਹੈ, ਇੱਥੇ ਗੱਲ ਕਹਿਣ ਦਾ ਅਧਿਕਾਰ ਨਹੀਂ ਹੈਗਾ। ਇਸ ਕਾਰਨ ਕਰਕੇ ਜਿਹੜੇ ਸਿੱਖ ਨੇਗੇ ਉਹ ਉੱਥੇ ਜਾ ਕੇ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰਦੇ ਨੇ। ਜਿਹੜਾ ਹੁਣ ਕੱਲ੍ਹ ਨਗਰ ਕੀਰਤਨ ਪਰਸੋਂ ਨਿਕਲਿਆ, ਉਹ ਇਹਨਾਂ ਚੀਜ਼ਾਂ ਦੀ ਗਵਾਹੀ ਭਰਦਾ ਹੈਗਾ। ਸੱਤ ਲੱਖ ਦਾ ਇਕੱਠ ਨਿਰੋਲ ਸਿੱਖਾਂ ਦਾ ਹੋ ਜਾਣਾ ਕੋਈ ਛੋਟੀ ਗੱਲ ਨਹੀਂ ਹੈਗੀ, ਔਰ ਉੱਥੇ ਆਪਣੀ ਗੱਲ ਠੋਕ ਵਜਾ ਕੇ ਰੱਖਣੀ ਕੋਈ ਛੋਟੀ ਗੱਲ ਨਹੀਂ ਹੈਗੀ। ਆਖਰ ਨੂੰ ਮੈਂ ਜੋ ਗੱਲ ਕਹਿਣਾ ਹੁੰਨਾਗਾ, ਜੋ ਪੱਛਮ ਦੇ ਵਿੱਚੋਂ ਰਾਜ ਆਉਣ ਦੀ ਜਾਂ ਪੱਛਮ ਦੇ ਵਿੱਚੋਂ ਆਵਾਜ਼ ਵਾਲੀ ਗੱਲ ਹੈ, ਉਹ ਗੁਰੂ ਸਾਹਿਬ ਨੇ ਕੀਤੀ ਹੋਈ ਆ, ਉਹ ਐਵੇਂ ਨਹੀਂ ਹੈਗੀ। ਬਚਨ ਪੂਰੇ ਗੁਰੂ ਸਾਹਿਬ ਦੇ ਉਵੇਂ ਜ਼ਿਕਰ ਹੀ ਹੋਣੇ ਨੇ। ਪਰ ਦੋਸਤੋ ਸਾਡਾ ਵੀ ਕੋਈ ਫਰਜ਼ ਬਣਦਾ, ਅਸੀਂ ਵੀ ਕੋਈ ਆਪਣੀ ਮਾੜੀ ਮੋਟੀ ਸੋਚ ਤੇ ਆਪਣੀ ਕੋਈ ਮੋਟੀ ਮੋਟੀ ਆਪਣੀ ਅਕਲ ਵਰਤੀ ਹੈ। ਅਸੀਂ ਕਿਉਂ ਕਿਸੇ ਦੇ ਮਗਰ ਲੱਗ ਜਾਂਦੇ ਹਾਂ? ਕਿਉਂ ਅਸੀਂ ਬਾਰ-ਬਾਰ ਆਪਣੇ ਪੈਰਾਂ ਦੇ ਉੱਪਰ ਕੁਹਾੜਾ ਖੁਦ ਮਾਰਦੇ ਹਾਂ? ਇਹ ਤਾਂ ਸੋਚਣਾ ਪਊ ਨਾ ਆਪਾਂ ਨੂੰ ਕਿ ਅਸੀਂ ਖੁਦ ਹੀ ਆਪਣੇ ਪੈਰ ਕੁਲਹਾੜੀ ਮਾਰ ਕੇ ਵੱਢ ਲੈਂਦੇ ਹਾਂ, ਫਿਰ ਗਾਲਾਂ ਕੱਢਣ ਲੱਗ ਜਾਂਦੇ ਹਾਂ, ਨਹੀਂ ਜੀ ਇਹ ਮਾੜੇ ਨੇ, ਫਲਾਨਾ ਮਾੜੇ ਨੇ, ਧਮਕਾ ਮਾੜੇ ਨੇ, ਫਿਰ ਉਦੋਂ ਆਪਾਂ ਇਹ ਗੱਲਾਂ ਕਰਨ ਲੱਗ ਜਾਂਦੇ ਹਾਂ। ਸੋ ਦੋਸਤੋ ਮੈਂ ਚਲੋ ਹੁਣ ਥੋੜ੍ਹੀ ਜਿਹੀ ਗੱਲ ਕਰਦਾ, ਤੁਸੀਂ ਕਈਆਂ ਨੂੰ ਲੱਗੂਗਾ ਖਬਰ ਨਹੀਂ ਮੈਂ ਅਕਾਲੀ ਦਲ ਦੀ ਉਹ ਗੱਲ ਕਰਦਾ। ਮੈਂ ਸਿਰਫ ਇਹ ਕਹਿਣਾ ਅਕਾਲੀ ਦਲ ਦੀ ਲੀਡਰਸ਼ਿਪ ਮਾੜੀ ਆਈ, ਕੀ ਲੀਡਰਸ਼ਿਪ ਨੂੰ ਤੁਸੀਂ ਨਕਾਰ ਨਹੀਂ ਸਕਦੇ ਹੈਗੇ? ਕੱਲੀ ਲੀਡਰਸ਼ਿਪ ਨੂੰ ਨਕਾਰ ਕੇ ਤੁਸੀਂ ਉਹਨਾਂ ਦੇ ਵਿੱਚੋਂ ਵੀ ਜੇਕਰ ਕੋਈ ਤੁਹਾਨੂੰ ਲੱਗਦਾਗਾ ਕਿ ਕੋਈ ਸਿੱਖਾਂ ਦੀ ਗੱਲ ਕਰਨ ਵਾਲਾ ਗੱਲ ਹੈਗਾ, ਕੋਈ ਸੰਤਾਂ ਦੀ ਸੋਚ ਤੇ ਖੜ੍ਹਾ ਹੋਣ ਵਾਲਾ ਹੈਗਾ, ਉਹਨੂੰ ਜਿਤਾ ਲਓ। ਆਪੇ ਹੌਲੀ ਹੌਲੀ ਲੀਡਰਸ਼ਿਪ ਪਾਸੇ ਹੋ ਜੂਗੀ ਜਿਹੜੀ ਇਸ ਤਰ੍ਹਾਂ ਦੀ ਲੀਡਰਸ਼ਿਪ ਹੈਗੀ।
ਮੇਰਾ ਕਹਿਣ ਦਾ ਭਾਵ ਇਹ ਆ ਕਿ ਉਹ ਸੋਚ ਜਿਹੜੀ ਸੰਤਾਂ ਵਾਲੀ ਹੈ, ਉਹ ਤੇ ਆਪਾਂ ਕੋਈ ਪਹਿਰਾ ਨਹੀਂ ਦਿੰਦੇ ਹੈਗੇ। ਅਸੀਂ ਤਾਂ ਸਿਰਫ ਨਾਰਾ ਲਾ ਕੇ ਕਹਿ ਦਿੰਦੇ ਹਾਂ ਫਰਜ਼ ਪੂਰਾ ਹੋ ਗਿਆ, ਜਾਂ ਫੇਸਬੁੱਕ ਤੇ ਲਿਖ ਦਿੰਦੇ ਹਾਂ ਜਿੰਦਾਬਾਦ ਜਿੰਦਾਬਾਦ, ਸੰਤ ਅਮਰ ਰਹਿਣ, ਤੇ ਚਲੋ ਜੀ ਫੋਟੋ ਲਾ ਲਈ, ਹੋ ਗਈ ਸਾਡੀ ਕਹਾਣੀ ਪੂਰੀ। ਜਦੋਂ ਪਾਉਣੀ ਆ ਵੋਟ ਉਦੋਂ ਅਸੀਂ ਠੋਕ ਦੇਣਾ ਉਹਨਾਂ ਨੂੰ ਰੱਖ ਕੇ, ਉਦੋਂ ਭੁੱਲ ਜਾਂਦੇ ਹਾਂ ਵੀ ਸੋਚ ਕਿੱਧਰ ਗਈ, ਉਦੋਂ ਚੱਕ ਕੇ ਆਰ ਐਸ ਐਸ ਦੇ ਬੰਦਿਆਂ ਨੂੰ ਜਿਤਾ ਦੇਣਾ, ਚਲੋ ਜੀ ਹੋ ਗਿਆ ਕੰਮ। ਸੋ ਦੋਸਤੋ, ਮੈਂ ਬਹੁਤ ਜ਼ਿਆਦਾ ਵਿਦਵਾਨ ਤਾਂ ਨਹੀਂ ਹੈਗਾ, ਜਿੰਨੀ ਕੁ ਆਪਣੀ ਸੋਚ ਮੁਤਾਬਕ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੁੰਨਾ। ਅਗਰ ਕਿਤੇ ਵੀ ਕੋਈ ਨਾ ਕੋਈ ਗਲਤੀ ਰਹਿੰਦੀ ਹੈ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਮੈਂ ਸੋ ਦੋਸਤੋ, ਜਿਹੜੀ ਮੈਂ ਜਿੰਨੀ ਕੁ ਗੱਲ ਦਾ ਸਿੱਟਾ ਕੱਢਿਆਗਾ, ਮੈਨੂੰ ਇਹੀ ਕਾਰਨ ਲੱਗਦੇ ਨੇਗੇ ਕਿ ਜਿਹੜਾ ਪਹਿਲਾਂ ਖਾਲਿਸਤਾਨ ਨਾ ਬਣਨਾ, ਜਿਸ ਸਮੇਂ ਮੌਕਾ ਸੀਗਾ, ਉਹਦੇ ਜੋ ਜ਼ਿੰਮੇਵਾਰ ਨੇ ਉਹ ਵੀ ਮੈਂ ਤੁਹਾਨੂੰ ਦੱਸੇ ਨੇਗੇ। ਔਰ ਮੇਰੇ ਖਿਆਲ ਮੁਤਾਬਕ ਇਹ ਅਸਲੀਅਤ ਹੈ ਕਿ ਉਹਨਾਂ ਨੇ ਸਾਡੇ ਲੀਡਰਾਂ ਨੂੰ ਬਰਗਲਾਇਆ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਭਰਾ ਹੋ, ਚਾਹੇ ਜੋ ਵੀ ਕੁਝ ਕਹਿ ਕੇ, ਲੇਕਿਨ ਉਹਨਾਂ ਨੇ ਸਾਡਾ ਮੌਕਾ ਖੁੰਝਾ ਦਿੱਤਾ। ਉਸ ਸਮੇਂ ਸਾਡੇ ਕੋਲ ਮੌਕਾ ਸੀ, ਲੇਕਿਨ ਹੁਣ ਸਮਾਂ ਬਦਲ ਚੁੱਕਿਆ ਗਾ, ਹੁਣ ਸਮਾਂ ਹੋਰ ਤਰ੍ਹਾਂ ਦਾ ਆ ਗਿਆ। ਪਰ ਅਸੀਂ ਆਪਣੇ ਬੰਦਿਆਂ ਨੂੰ ਤਾਂ ਮਤਲਬ, ਕਿਉਂਕਿ ਅੱਜ ਕੋਈ ਹਥਿਆਰਬੰਦ ਲੜਾਈ ਜਾਂ ਕੋਈ ਉਹੋ ਜਿਹਾ ਮੌਕਾ ਨਹੀਂ ਆਉਣਾ ਕਿ ਦੁਬਾਰਾ ਦੇਸ਼ ਨੇ ਆਜ਼ਾਦ ਹੋਣਾ ਜਾਂ ਕੋਈ ਹੋਰ ਹੋਣਾ, ਉਹ ਮੌਕੇ ਤਾਂ ਹੁਣ ਲੰਘ ਗਏ। ਲੇਕਿਨ ਫਿਲਹਾਲ ਇੱਕ ਸੋਚ ਨੂੰ ਤਾਂ ਇਕੱਠੀ ਕੀਤਾ ਜਾ ਸਕਦਾ ਹੈ। ਇੱਕ ਜਿਹੜੀ ਸੋਚ ਹੈ, ਇੱਕ ਆਪਾਂ ਨੂੰ ਪਤਾ ਹੈ ਕਿ ਸਾਡੇ ਲਈ ਕੀ ਜ਼ਰੂਰੀ ਆ, ਉਹਨੂੰ ਤਾਂ ਇਕੱਠਾ ਕੀਤਾ ਜਾ ਸਕਦਾ ਹੈ। ਜਿੰਨਾ ਚਿਰ ਅਸੀਂ ਆਪਦੇ ਗੁਰੂਆਂ ਦੇ ਬਚਨਾਂ ਤੇ ਪੂਰੇ ਨਹੀਂ ਉਤਰਦੇ, ਉਨਾ ਚਿਰ ਅਸੀਂ ਨਹੀਂ ਕੁਝ ਕਰ ਸਕਦੇ। ਅਸੀਂ ਹਉਮੈ ਦੀ ਮਾਰ ਦੇ ਸ਼ਿਕਾਰ ਹਾਂ। ਸਾਡੇ ਵਿੱਚ ਹਉਮੈ ਇੰਨੀ ਭਰ ਗਈ ਹੈ ਜਿਹੜੀ ਕਿ ਸਾਨੂੰ ਗੁਰੂ ਸਾਹਿਬ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਛੱਡਣ ਨੂੰ ਕਿਹਾ ਸੀਗਾ। ਅਸੀਂ ਛੱਡਣਾ ਤਾਂ ਦੂਰ ਦੀ ਗੱਲ ਆ, ਅਸੀਂ ਤਾਂ ਜੇ ਦੂਜਾ ਇੱਕ ਮਾੜਾ ਜਿਹਾ ਕੋਈ ਸਾਨੂੰ ਲੱਗਦਾ ਵੀ ਸਿੱਖ ਚੜ੍ਹਾਈ ਕਰ ਗਿਆ, ਉਹਦੀਆਂ ਜੜ੍ਹਾਂ ਵੱਢਣੀਆਂ ਸ਼ੁਰੂ ਕਰ ਦਿੰਦੇ ਹਾਂ, ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਹਾਂ, ਉਹਨੂੰ ਮੰਦਾ ਚੰਗਾ ਬੋਲਦੇ ਹਾਂ ਕਿ ਇਹਦੀ ਗੱਲ ਨਾ ਕੋਈ ਸੁਣ ਜੇ, ਇਹ ਨਾ ਕਿਤੇ ਮੇਰੇ ਤੋਂ ਅੱਗੇ ਲੰਘ ਜੇ। ਸਾਨੂੰ ਇਸੇ ਹਉਮੈ ਨੇ ਡੁਬੋਤਾ, ਮਾਰਤਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਜਿਹੜੀ ਤੁਹਾਡੀ ਕਦੇ ਨਾ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਸ ਗੱਲ ਨੂੰ ਆਮ ਲੋਕਾਂ ਤੱਕ ਜਿਹੜਾ ਪਹੁੰਚਦਾ ਕੀਤਾ ਜਾ ਸਕੇ। ਸੋ ਹੁਣ ਧੰਨਵਾਦ ਕਰਦੇ ਹਾਂ ਦੋਸਤੋ।
ਹਾਂਜੀ, ਧੰਨਵਾਦ ਕਰਦੇ ਹਾਂ। ਤੇਜਪਾਲ ਸਿੰਘ ਗ੍ਰੇਟ ਸਰ ਜੀ ਲਿਖਦੇ ਨੇ, L S Khalsa Khalsa very good news. Baljit Singh Waheguru ji ਲਿਖਦੇ ਨੇ, ਇਹ ਰਾਮਦੇਵ ਵਾਲੀ ਵੀਡੀਓ ਦੇ ਉੱਪਰ ਆਈਆਂ ਹੋਏ ਕਮੈਂਟ ਨੇ। ਰਾਜਵੰਤ ਸਿੰਘ ਗਰੇਵਾਲ, ਰਾਜਵੰਤ ਸਿੰਘ ਇਹ ਵੀ ਗ੍ਰੇਟ ਜੌਬ ਸਰ ਜੀ ਲਿਖਦੇ ਨੇ। ਹਰਭਜਨ ਸਿੰਘ ਵਾਹਿਗੁਰੂ ਜੀ ਲਿਖਦੇ ਨੇ। Kashmir Singh very good, Davinder Singh very good job. ਸੱਚ ਦੀ ਖਬਰ ਫਿਰੋਜ਼ਪੁਰ ਤੋਂ ਇਹ ਲਿਖਦੇ ਨੇ ਕਾਣੀ ਬਾਬਾ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਕਮੈਂਟ ਕੀਤੇ ਨੇ, ਵੀਡੀਓ ਨੂੰ ਲਾਈਕ ਸ਼ੇਅਰ ਕੀਤਾ। ਤੁਸੀਂ ਵੀ ਲਾਈਕ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਤੁਹਾਡਾ ਵੀ ਧੰਨਵਾਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।